ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਹ ਬਰੋਸ਼ੇ ਦਾ ਸੂਟ ਹੈਗਾ ਆ, ਜਿਹੜਾ ਕਿ ਆਮ ਦੁਕਾਨਦਾਰ 300 ਦਾ ਜਾਂ ਘੱਟ ਤੋਂ ਘੱਟ 250 ਦਾ ਵੇਚਦੇ ਆ, ਪਰ ਸੇਲ ਲੱਗਣ ਜਾ ਰਹੀ ਹੈ Khalsa cloth House ਦੇ ਉੱਤੇ, ਸਿਰਫ ਔਰ ਸਿਰਫ 400 ਰੁਪਏ ਦੇ ਦੋ ਕਰ ਦਿੱਤੇ ਆ ਜੀ। 400 ਰੁਪਏ ਦੇ ਦੋ ਹੈ। ਜਿਹੜਾ ਵੀਡੀਓ ਦੇਖ ਕੇ ਆਏਗਾ, ਸਪੈਸ਼ਲ ਆਫਰ ਹੈ ਜੀ ਉਹਨਾਂ ਦੇ ਵਾਸਤੇ। ਡਿਜ਼ਾਈਨ ਬਹੁਤ ਸੋਹਣੇ ਆ, ਚੰਗੇ ਘਰ ਦਾ ਮਾਲ ਹੈ, ਐਸਵੀ ਦਾ ਮਾਲ ਹੈ ਜੀ ਇਹ। 400 ਰੁਪਏ ਦੇ ਦੋ ਹੈ। ਪ੍ਰਿੰਟ ਡਿਜ਼ਾਈਨ ਕਾਫੀ ਮਿਲ ਜਾਣਗੇ। ਇਹ ਸਾਰੇ ਦੇ ਵਿੱਚ ਡਿਜ਼ਾਈਨ ਹੈ ਜੀ, ਰੰਗ ਹੈਗੇ ਆ ਇਹਨਾਂ ਦੇ ਵਿੱਚ ਵੱਖੋ ਵੱਖ। 400 ਰੁਪਏ ਦੇ ਦੋ ਹੈ ਜੀ। ਹੋਲਸੇਲ ਦੀ ਸ਼ਾਪ ਹੈ ਜੀ ਤੁਹਾਡੇ ਆਪਣੇ ਇਲਾਕੇ ਦੇ ਵਿੱਚ Khalsa cloth House. ਉੱਥੇ ਸੇਲ ਲੱਗਣ ਜਾ ਰਹੀ ਹੈ ਜੀ ਬਹੁਤ ਵੱਡੀ। ਹੱਲਾ ਬੋਲ ਸੇਲ, 400 ਰੁਪਏ ਦੇ ਦੋ ਬਰੋਸ਼ੇ ਦੇ ਸੂਟ। ਡਿਜ਼ਾਈਨ ਕਾਫੀ ਮਿਲ ਜਾਣੇ ਹੈ ਜੀ ਇਹਦੇ ਵਿੱਚ। ਮਾਲ ਦੀ ਵੈਰਾਈਟੀ ਦੀ ਕੋਈ ਕਮੀ ਨਹੀਂ ਹੈਗੀ। ਡਿਜ਼ਾਈਨਿੰਗ ਤੁਹਾਨੂੰ ਇੱਕ ਤੋਂ ਇੱਕ ਵੱਧ ਕੇ ਮਿਲ ਜਾਣੀ ਸਾਰੀ। ਇਹ ਸਾਰੇ ਇਹਦੇ ਵਿੱਚ ਹੀ ਡਿਜ਼ਾਈਨ ਹੈ। 400 ਦੇ ਦੋ ਹੈ। ਸਿਰਫ ਤੁਸੀਂ ਵੀਡੀਓ ਦੇਖ ਕੇ ਆਉਣਾ ਆ ਤੇ ਆ ਕੇ ਦੱਸਣਾ ਹੀ ਆ, 400 ਦੋ ਸੂਟ ਲੱਗ ਜਾਣੇ ਤੁਹਾਨੂੰ। ਇਹ ਡਿਜ਼ਾਈਨ ਹੈ ਜੀ, ਚੌਥਾ ਡਿਜ਼ਾਈਨ ਇਹ ਦੇਖੋ ਆ। 400 ਦੇ ਦੋ ਜੀ। ਬਿਲਕੁਲ ਪੈਕਿੰਗ ਵਾਲਾ ਨਵਾਂ ਮਾਲ, ਫਰੈਸ਼ ਮਾਲ ਹੈ ਜੀ, ਕੋਈ ਵੀ ਪੁਰਾਣਾ ਮਾਲ ਨਹੀਂ ਹੈਗਾ, ਨਵਾਂ ਤਾਜ਼ਾ ਬਿਲਕੁਲ ਮਾਲ। 400 ਰੁਪਏ ਦੇ ਦੋ ਹੈ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।